ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ, ਇਹ ਤਸਵੀਰਾਂ ਹੈਗੀਆਂ ਪਠਾਨਕੋਟ ਦੇ ਹਲਕਾ ਭੋਆ ਦਾ ਏਰੀਆ ਹੈਗਾ ਬਹਾਦਰਪੁਰ, ਜਿੱਥੇ ਵਾਇਲਡ ਲਾਈਫ ਜਿਹੜੀ ਸੈਂਚਰੀ ਪੈਂਦੀ ਹੈ। ਤਸਵੀਰਾਂ ਜਿਹੜੀਆਂ ਦਿਖਾਈਆਂ, ਉਸ ਵਾਇਲਡ ਲਾਈਫ ਸੈਂਚਰੀ ਦੇ ਵਿੱਚੋਂ ਜਿਹੜਾ ਵਣ ਮਾਫੀਆ ਵੱਲੋਂ ਜਿਹੜੇ ਆ ਖੈਰ ਦੇ ਜਿਹੜੇ ਬਹੁਮੁੱਲੇ ਬੂਟੇ ਹੈਗੇ ਨੇ, ਉਹ ਕੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਪਿੱਛੇ ਵੀ ਦਿਖਾਈਆਂ ਤੇ ਲਾਈਵ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਤਸਵੀਰਾਂ ਦੇਖ ਸਕਦੇ ਹੋ, ਇਹ ਵਾਇਲਡ ਲਾਈਫ ਦੇ ਵਿੱਚ ਆਪਾਂ ਪਹੁੰਚੇ ਹਾਂ। ਇਹ ਦੇਖ ਸਕਦੇ ਹੋ ਖੈਰ ਦੇ ਜਿਹੜੇ ਬੂਟੇ ਨੇ, ਕਿੱਦਾਂ ਬੁਰੀ ਤਰ੍ਹਾਂ ਜਿਹੜਾ ਇਹਦੇ ਉੱਤੇ ਕੁਲਹਾੜੀ ਚਲਾਈ ਗਈ ਹੈ ਵਣ ਮਾਫੀਆ ਵੱਲੋਂ। ਦੱਸ ਦਈਏ ਕਿ ਪਿਛਲੇ ਦਿਨੀਂ ਵੀ ਕਈ ਵਾਰ ਜਿਹੜਾ, ਚਾਹੇ ਸ਼ਾਹਪੁਰ ਕੰਡੀ ਏਰੀਏ ਦੀ ਗੱਲ ਕਰੀਏ, ਚਾਹੇ ਗੁਗਰਾਂ ਦੀ ਗੱਲ ਕਰੀਏ, ਉਸ ਏਰੀਏ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਲੱਕੜੀ ਜਿਹੜੀ ਚੋਰੀ ਕੀਤੀ ਗਈ ਸੀ ਖੈਰ ਦੀ, ਜਿਹੜੀ ਬਹੁਮੁੱਲੇ ਹੈਗੀ ਹੈ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਤੇ ਉਸੇ ਤਹਿਤ ਇਹਨਾਂ ਵੱਲੋਂ ਜਿਹੜੇ ਆ ਹਮਲੇ ਵੀ ਕੀਤੇ ਗਏ ਸੀਗੇ, ਜਿਹੜੇ ਆ ਫੋਰੈਸਟ ਦੇ ਅਧਿਕਾਰੀ ਸੀਗੇ ਉਹਨਾਂ ਦੇ ਉੱਤੇ, ਉਹਨਾਂ ਨੂੰ ਜ਼ਖਮੀ ਕੀਤਾ ਗਿਆ ਸੀ। ਕਿਤੇ ਨਾ ਕਿਤੇ ਕਹਿ ਸਕਦੇ ਹਾਂ ਇਹਨਾਂ ਦੇ ਵੱਡਾ ਕੋਈ ਜਿਹੜਾ ਕਹਿ ਸਕਦੇ ਹਾਂ ਗਰੋਹ ਹੋ ਸਕਦਾ, ਜਿਹੜਾ ਜਗ੍ਹਾ ਜਗ੍ਹਾ ਤੇ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਇਹ ਕਿਵੇਂ ਇਹ ਜਿਹੜੀ ਕੁਲਹਾੜੀ ਜਿਹੜੀ ਹੈ ਬਹੁਮੁੱਲੇ ਬੂਟੇ ਹੈਗੇ ਖੈਰ ਦੇ, ਉਹਨਾਂ ਦੇ ਉੱਤੇ ਚਲੀ ਹੈ। ਪਰ ਕਹਿੰਦੇ ਨੇ ਕਿ ਗੁਪਤ ਸੂਚਨਾ ਜਿਹੜੀ ਹੈ ਰਾਤ ਨੂੰ ਜਿਹੜਾ ਵਣ ਵਿਭਾਗ ਦੇ ਅਧਿਕਾਰੀ ਸੀਗੇ, ਉਹਨਾਂ ਵੱਲੋਂ ਜਗ੍ਹਾ ਜਗ੍ਹਾ ਨਾਕੇ ਲਗਾਏ ਜਾਂਦੇ ਆ ਤੇ ਉਹਨਾਂ ਨੂੰ ਜਿਹੜੀ ਸੂਚਨਾ ਮਿਲੀ ਸੀਗੀ ਕਿ ਇਸ ਏਰੀਏ ਦੇ ਵਿੱਚ ਬਹਾਦਰਪੁਰ ਦੇ ਨੇੜੇ ਜਿਹੜੀ ਵਾਇਲਡ ਲਾਈਫ ਸੈਂਚਰੀ ਹੈ, ਉੱਥੇ ਜਿਹੜਾ ਆ ਬੂਟਿਆਂ ਦੀ ਅਵੈਧ ਰੂਪ ਦੇ ਵਿੱਚ ਕਟਾਈ ਜਿਹੜੀ ਹੈ ਵਣ ਮਾਫੀਆ ਵੱਲੋਂ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਉਸੇ ਦੇ ਚਲਦੇ ਜਦੋਂ ਇਹਨਾਂ ਅਧਿਕਾਰੀਆਂ ਵੱਲੋਂ ਮੌਕੇ ਤੇ ਰੇਡ ਕੀਤੀ ਜਾਂਦੀ ਹੈ ਤੇ ਇੱਥੇ ਇੱਕ ਮਹਿੰਦਰਾ ਗੱਡੀ ਜਿਹੜੀ ਹੈਗੀ ਆ, ਬਲੈਰੋ ਗੱਡੀ ਹੈਗੀ ਆ, ਉਹ ਜਿਹੜੀ ਹੈ ਇਹਨਾਂ ਬੂਟਿਆਂ ਦੇ ਨਾਲ ਜਿਹੜੀ ਹੈ ਖੈਰ ਦੇ ਬੂਟਿਆਂ ਦੇ ਨਾਲ ਭਰੀ ਹੋਈ ਸੀਗੀ। ਤੇ ਜਦੋਂ ਇਹ ਅਧਿਕਾਰੀ ਇੱਥੇ ਪਹੁੰਚਦੇ ਆ, ਤਸਵੀਰਾਂ ਦੇਖ ਸਕਦੇ ਹੋ ਕਿਵੇਂ ਜਿਹੜੀ ਕੁਲਹਾੜੀ ਚਲੀ ਹੈ। ਕਾਫੀ ਕਹਿੰਦੇ ਕੀਮਤੀ ਬੂਟੇ ਹੁੰਦੇ ਨੇ ਜਿਹੜੇ ਇਹ ਇਹਨਾਂ ਨੂੰ ਹੀ ਆ ਜਾ ਕੇ ਜਿਹੜਾ ਵਣ ਮਾਫੀਆ ਟਾਰਗੇਟ ਬਣਾਉਂਦਾ ਆ। ਤੇ ਇਹ ਜਿਹੜੀ ਬਲੈਰੋ ਗੱਡੀ ਆ ਪੂਰੀ ਤਰ੍ਹਾਂ ਭਰੀ ਹੋਈ ਸੀ, ਪਰ ਜਦੋਂ ਇਹ ਅਧਿਕਾਰੀ ਇੱਥੇ ਮੌਕੇ ਤੇ ਪਹੁੰਚਦੇ ਤੇ ਇਹਨਾਂ ਨੂੰ ਦੇਖ ਕੇ ਵਣ ਮਾਫੀਆ ਵਾਲੇ ਜਿਹੜੇ ਆਪਣੀ ਗੱਡੀ ਛੱਡ ਕੇ ਭੱਜ ਜਾਂਦੇ ਨੇ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਤੇ ਉੱਥੇ ਜਦੋਂ ਗੱਡੀ ਕਬਜ਼ੇ 'ਚ ਲਈ ਜਾਂਦੀ ਹੈ ਤੇ ਇਹਨਾਂ ਵੱਲੋਂ ਜਿਹੜਾ ਵਣ ਅਧਿਕਾਰੀ ਜਿਹੜੇ ਹੈਗੇ ਆ, ਇਹਨਾਂ ਵੱਲੋਂ ਜਿਹੜਾ ਇਹ ਪੁਲਿਸ ਦੇ ਹੈਂਡਓਵਰ ਵੀ ਕੀਤੀ ਜਾਂਦੀ ਹੈ। ਤੇ ਇਹ ਮੰਗ ਕੀਤੀ ਗਈ ਹੈ ਵੱਡੀ ਕਿ ਪੁਲਿਸ ਨੂੰ, ਪ੍ਰਸ਼ਾਸਨ ਨੂੰ ਕਿ ਇਹਨਾਂ ਆਰੋਪੀਆਂ ਦੇ ਉੱਤੇ ਜਾਂਚ ਕਰਕੇ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕਰਨੀ ਚਾਹੀਦੀ ਹੈ। ਗੱਲਬਾਤ ਸੁਣਾਉਂਦੇ ਹਾਂ ਜਿਹੜੀ ਇਸ ਅਧਿਕਾਰੀ ਨਾਲ ਜਿਹੜੀ ਹੋਈ ਹੈ, ਵਣ ਵਿਭਾਗ ਦੇ ਅਧਿਕਾਰੀ ਨਾਲ। ਇਹ ਤੇ ਕੋਸ਼ਿਸ਼ ਕਰਾਂਗੇ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕਿ ਉਹਨਾਂ ਵੱਲੋਂ ਕੀ ਕਾਰਵਾਈ ਜਿਹੜੀ ਹੈ ਇਹਨਾਂ ਲੋਕਾਂ ਤੇ ਕੀਤੀ ਜਾ ਰਹੀ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਆਪਣੇ ਅਫਸਰਾਂ ਦੇ ਹੁਕਮਾਂ ਅਨੁਸਾਰ ਨਾਕੇ ਜਿਹੜੇ ਡੇਲੀ ਲਗਾਉਂਦੇ ਰਹਿੰਦੇ ਆ ਜੀ। ਸਾਡੇ ਜਿਹੜੇ ਬੰਦੇ ਅਸੀਂ ਰੱਖੇ ਹੋਏ ਆ ਆਪਣੇ ਡੇਲੀ ਵੇਜਰ, ਇਹ ਵੱਖ-ਵੱਖ ਥਾਵਾਂ ਤੇ ਰਾਤ ਨੂੰ ਹੁੰਦੇ ਆ। ਰਾਤ ਸਾਨੂੰ 12 ਵਜੇ ਇਨਫੋਰਮੇਸ਼ਨ ਮਿਲੀ ਹੈ ਕਿ ਕੁਝ ਬੰਦੇ ਜਿਹੜੇ ਸਾਡੇ ਸੈਂਚਰੀ ਵਿੱਚ ਵੜੇ ਹੈਗੇ ਆ ਗਲਤ ਤਰੀਕੇ ਨਾਲ, ਔਰ ਅਸੀਂ ਉਸੇ ਵੇਲੇ ਐਕਸ਼ਨ ਲੈਂਦੇ ਹੋਏ ਪੁਲਿਸ ਦੀ ਸਹਾਇਤਾ ਨਾਲ ਲਈ ਆਪਾਂ, ਨਾਲ ਹੀ ਅਸੀਂ ਦੋ ਤਿੰਨ ਜਗ੍ਹਾ ਤੇ ਨਾਕਾ ਲਗਾ ਲਿਆ ਜੀ। ਜਦੋਂ ਅਸੀਂ ਆਏ ਆ ਜੀ ਇੱਥੇ, ਗੱਡੀ ਅਸੀਂ ਲੋਡ ਫੜ ਲਈ ਇਹਨਾਂ ਦੀ, ਇਹ ਸਾਨੂੰ ਵੇਖ ਕੇ ਫਰਾਰ ਹੋ ਗਏ ਆ। ਹੁਣ ਅਸੀਂ ਆਪਣਾ ਗੱਡੀ ਨੂੰ ਪੂਰੇ ਸੀਜ਼ ਕਰਾਂਗੇ ਇਹਨੂੰ ਤੇ ਨਾਲ ਥਾਣੇ ਇਹਨੂੰ ਦਿਆਂਗੇ ਐਸਐਚਓ ਸਾਹਿਬ ਨੂੰ ਲਿਖ ਕੇ। ਔਰ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਏ, ਤਾਂ ਜੋ, ਕਿਉਂਕਿ ਇਹ ਜਿਹੜਾ ਗਰੋਹ ਹੈ, ਇਹ ਕਾਫੀ ਮਤਲਬ ਕਿ ਇੱਕ ਸਾਲ ਦੋ ਸਾਲਾਂ ਤੋਂ ਕਾਫੀ ਐਕਟਿਵ ਹੈ ਜ਼ਿਲ੍ਹੇ 'ਚ। ਇਹਨਾਂ ਨੇ ਸਾਡੇ ਜ਼ਿਲ੍ਹੇ 'ਚ ਕਾਫੀ ਜਿਹੜੀ ਪਹਿਲਾਂ ਵੀ ਚੋਰੀਆਂ ਕੀਤੀਆਂ ਹੋਈਆਂ, ਵੱਖ-ਵੱਖ ਥਾਵਾਂ ਤੇ ਜਿਹੜੇ ਚੋਰੀਆਂ ਕਰਦੇ ਰਹਿੰਦੇ ਆ। ਇਹ ਕਾਫੀ ਵੱਡਾ ਗਰੋਹ ਹੈਗਾ ਔਰ ਇਹਨਾਂ ਤੇ ਅਸੀਂ ਜਿਹੜਾ ਰਾਤ ਨੂੰ ਇਹਨਾਂ ਨੂੰ ਕਾਬੂ ਕੀਤਾ। ਔਰ ਮੈਂ ਪੁਲਿਸ ਐਸਐਸਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ ਜਨਾਬ, ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇ, ਤਾਂ ਜੋ ਦੁਬਾਰਾ ਇਹ ਕੰਮ ਨਾ ਹੋ ਸਕੇ।
ਅਭੀ ਜੀ, ਦੇਖਿਆ ਗਿਆ ਕਿ ਇਹ ਪਹਿਲਾਂ ਵੀ ਜਿਹੜੀ ਆ ਆਪਣੇ ਜੇ ਗੁਗਰਾਂ ਦੀ ਗੱਲ ਕਰੀਏ, ਉੱਥੇ ਵੀ ਜਿਹੜੀ ਲੱਕੜ ਚੋਰੀ ਹੁੰਦੀ ਸੀ। ਹੁਣ ਵੀ ਜਿਹੜਾ ਆ ਲਗਾਤਾਰ ਜਿਹੜੀ ਹੈ ਇਹਨਾਂ ਵੱਲੋਂ ਜਿਹੜੀ ਆ ਮਹਿਕਮੇ ਦੇ ਅਧਿਕਾਰੀਆਂ ਤੇ ਵੀ ਜਿਹੜਾ ਦੇਖਿਆ ਗਿਆ ਵੀ ਪਿੱਛੇ ਹਮਲਾ ਵੀ ਹੋਇਆ ਸੀ। ਕੀ ਲੱਗਦਾ ਵੀ ਇਹ ਉਹੀ ਸ਼ਖਸ ਹੈਗੇ ਨੇ ਕਿ ਚਾਹੇ ਇਹਨਾਂ ਦਾ ਗਰੋਹ ਜਿਹੜਾ ਆ ਥਾਂ ਥਾਂ ਫੈਲਿਆ ਹੋਇਆ?
ਬਿਲਕੁਲ ਜੀ, ਇਹ ਇੱਕੋ ਹੀ ਗਰੋਹ ਹੈ, ਇਹਨਾਂ ਦੇ ਵੱਖ-ਵੱਖ ਸਾਰੇ ਫੈਲੇ ਹੋਏ ਆ। ਕਦੀ ਇਹ ਕਿਤੇ ਚੋਰੀ ਕਰ ਦਿੰਦੇ ਆ, ਕਦੀ ਕਿਤੇ ਕਰ ਦਿੰਦੇ ਆ। ਗੁਗਰਾਂ ਵੀ ਇਹਨਾਂ ਨੇ ਚਲੋ ਕੀਤੀ ਆ, ਸਾਡੇ ਬੰਦਿਆਂ ਨੇ ਇਹਨਾਂ ਤੇ ਕਾਰਵਾਈ ਵੀ ਟੈਰੀਟੋਰੀਅਲ ਵਾਲਿਆਂ ਨੇ ਕੀਤੀ ਆ, ਪਰ ਇਹਨਾਂ ਦੇ ਇੰਨੇ ਦਿਲ ਵਧੇ ਹੋਏ ਆ, ਇਹ ਮਤਲਬ ਕਿ ਦੇਖਦੇ ਨਹੀਂ, ਸੁਣਦੇ ਨਹੀਂ, ਸਿੱਧਾ ਮਤਲਬ ਕਿ ਕੱਟ ਕੇ ਤੇ ਲੈ ਜਾਂਦੇ ਆ। ਇਹਨਾਂ ਦੇ ਇੰਨੇ ਦਿਲ ਵਧੇ ਹੋਏ ਆ। ਔਰ ਅਸੀਂ ਮਤਲਬ ਪੁਲਿਸ ਪ੍ਰਸ਼ਾਸਨ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ। ਸਾਨੂੰ ਸਖਤ ਨਿਰਦੇਸ਼ ਹੈਗੇ ਆ ਕਿ ਜੇ ਕੋਈ ਗਲਤ ਮਤਲਬ ਕਿ ਇੱਦਾਂ ਦਾ ਕਦਮ ਨਹੀਂ ਹੋਣਾ ਚਾਹੀਦਾ। ਜੇ ਹੁੰਦਾ ਤੇ ਸਾਨੂੰ ਮਤਲਬ ਕਿ ਪੂਰੀ ਉਹ ਸਾਡਾ ਸਾਥ ਦਿੰਦੇ ਆ, ਕਾਫੀ ਇਸ ਮਾਮਲੇ 'ਚ ਸਖਤ ਹੈਗੇ ਆ ਜੀ ਉਹ।